ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਨੀਤੀ ਨੇ ਬੜਾ ਪਲਟਾ ਖਾਧਾ ਬਈ, ਪਰ ਇੱਕ ਗੱਲ ਹੈ, ਇਹ ਲੋਕਾਂ ਨੂੰ ਪਤਾ ਸੀ। ਹਾਂ, ਜੇ ਕਿਸੇ ਦੇ ਮਨ ਦੇ ਵਿੱਚ ਵਹਿਮ ਸੀ ਤਾਂ ਉਹ ਵਹਿਮ ਹੋ ਸਕਦਾ, ਪਰ ਆਮ ਲੋਕਾਂ ਦੀ, ਗੁਰੂ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ ਨਾ, ਭਾਖਿਆ ਭਾਉ ਅਪਾਰ। ਭਾਖਿਆ ਕਦੇ ਵੀ ਝੂਠ ਨਹੀਂ ਹੁੰਦੀ, ਅਪਾਰ ਹੁੰਦੀ ਹੈ। ਅਤੇ ਬਾਕੀ ਇੱਕ ਗੱਲ ਹੋਰ ਹੈ ਕਿ ਮਾਫੀ ਚਾਹੁੰਦਾ ਮੈਂ ਇਹ ਗੱਲ ਕਰਨ ਲੱਗਾ। ਅੱਗੇ ਪੁਰਾਤਨ ਸਮਿਆਂ ਦੇ ਵਿੱਚ ਬੀਬੀਆਂ, ਭੈਣਾਂ, ਮਾਵਾਂ, ਸਾਡੇ ਬਜ਼ੁਰਗਾਂ ਸਮਾਨ ਬੀਬੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸਨ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਮੂੰਹ ਚਲਾਉਣ ਦੇ ਨਾਲ ਕਦੇ ਰਾਜਨੀਤੀ ਨਹੀਂ ਹੁੰਦੀ। ਰਾਜਨੀਤੀ ਲੋਕਾਂ ਦੇ ਜੁੜਨ ਦੇ ਨਾਲ, ਲੋਕਾਂ ਨੂੰ, ਪੰਜਾਬ ਦੇ ਰਾਜੇ ਦਾ ਮਤਲਬ ਕੀ ਹੈ ਕਿ ਉਹਨਾਂ ਨੂੰ ਸੁੱਖ ਸਹੂਲਤ ਪ੍ਰਦਾਨ ਕਰਾਵੇ, ਪੁਲਿਸ ਫੋਰਸ ਤੱਕ ਵੀ ਜਿਹੜਾ ਬੰਦਾ ਵਰਤ ਸਕਦਾ ਹੈ ਕਿ ਉਹ ਚਿੱਟੇ ਵਰਗੇ ਨਸ਼ੇ ਨੂੰ ਬੰਦ ਨਹੀਂ ਕਰ ਸਕਿਆ। ਕਿਉਂ ਨਹੀਂ ਕਰ ਸਕਿਆ? ਪੋਸਤ ਅਫੀਮ ਫੜ ਲੈਂਦੇ ਆ ਚਿੱਟੇ ਵਾਲਿਆਂ ਨੂੰ। ਸੁਣਿਆ ਕਿ ਇਹਨਾਂ ਦੇ ਨਾਲ ਪੁਲਿਸ ਵੀ ਰਲੀ ਹੋਈ ਹੈ। ਦੇਖ ਲਓ ਕਿੱਡੀ ਘਿਨਾਉਣੀ ਗੱਲ ਹੈ। ਬਾਈ, ਜੇ ਤੂੰ ਚਿੱਟਾ ਛੱਡਣਾ ਤਾਂ ਪੋਸਤ ਅਫੀਮ ਵੀ ਛੱਡ, ਉਹਨੂੰ ਵਰਤਣ ਵਾਲੇ ਲੋਕ ਹੈ ਜਿਹੜੇ, ਉਹਨਾਂ ਨੂੰ ਵੀ ਲੋੜ ਹੈ। ਔਰ ਮੈਂ ਖਾਸ ਗੱਲ ਕਹਿੰਦਾ ਕਿ ਮੇਰਾ ਮਨ ਕਹਿੰਦਾ ਕਿ ਇਹਨਾਂ ਨੇ ਪੰਜਾਬ ਦੇ ਇਸ ਮੁੱਦੇ ਨੂੰ, ਖਸਖਸ ਦੀ ਖੇਤੀ ਨੂੰ ਮਜ਼ਾਕ ਬਣਾਇਆ ਸੀਗਾ। ਅਤੇ ਮੈਂ ਉਸੇ ਦਿਨ ਹੀ ਵੀਡੀਓ ਪਾਈ ਸੀ ਅਗਲੇ ਦਿਨ ਕਿ ਬਾਈ ਜਿਹੜੇ ਅਜਿਹੇ ਮੁੱਦੇ, ਕਿਉਂਕਿ ਇਹਦੇ ਨਾਲ ਲੱਖਾਂ ਲੋਕ ਜੁੜੇ ਆ, ਲੱਖਾਂ ਲੋਕ ਅਫੀਮ ਪੋਸਤ ਦੀ ਵਰਤੋਂ ਕਰਦੇ ਆ ਜੋ ਬਲੈਕ ਵਿੱਚ ਲੈਣੀ ਪੈਂਦੀ ਹੈ। ਜਿਹੜੇ ਲੋਕਾਂ ਦੇ ਇਹਨਾਂ ਜਜ਼ਬਾਤਾਂ ਦੇ ਨਾਲ ਖੇਡ ਕੇ ਅਜਿਹੇ ਮੁੱਦਿਆਂ ਨੂੰ ਮਜ਼ਾਕ ਬਣਾਉਂਦੇ ਆ ਨਾ, ਤਾਂ ਮੈਂ ਤਾਂ ਵੀਡੀਓ ਪਾ ਕੇ ਅਗਲੇ ਦਿਨ ਕਹਿ ਦੱਸਿਆ ਬਈ ਉਹਨੂੰ ਰਾਜ ਕਰਨ ਦਾ ਕੋਈ ਹੱਕ ਨਹੀਂ ਹੈ, ਮਤਲਬ ਹੀ ਨਹੀਂ। ਅਤੇ ਸਬਕ ਵੀ ਸਿਖਾਵਾਂਗੇ। ਉਹ ਗੁਰੂ ਨੇ ਕਿਰਪਾ ਕੀਤੀ ਹੈ, ਬੰਦੇ ਦੀ ਕੋਈ ਔਕਾਤ ਨਹੀਂ ਹੈ। ਉਹ ਜੇ ਅਸੀਂ ਉਹਦੀ ਸੇਵਾ ਕਰਦੇ ਹਾਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ 'ਤੇ ਵਿਸ਼ਵਾਸ ਹੈ ਸਾਨੂੰ, ਤਾਂ ਉਹ ਲਾਜ ਰੱਖਦਾ ਹੈ। ਸਭ ਦੀ ਲਾਜ ਰੱਖੇ ਸੱਚੇ ਪਾਤਸ਼ਾਹ, ਸਭ 'ਤੇ ਕਿਰਪਾ ਕਰੇ। ਮੈਂ ਇੱਕ ਗੱਲੋਂ ਬਹੁਤ ਹੈਰਾਨ ਹਾਂ ਕਿ ਸਾਡੇ ਪੰਜਾਬ ਦੇ ਕੁਝ ਲੋਕ ਕਹਿੰਦੇ ਕਿ ਬਾਈ ਨਸ਼ੇ ਨੂੰ ਪ੍ਰਫੁੱਲਤ ਕਰ ਰਹੇ ਹੋ ਤੁਸੀਂ, ਉਹ ਭਲੇ ਲੋਕੋ। ਪੰਜਾਬ ਦੇ ਵਿੱਚੋਂ ਨਾ ਜਰਦਾ, ਬੀੜੀ, ਸਿਗਰਟ, ਤੰਬਾਕੂ ਗੋਲੀਆਂ, ਸਿੰਥੈਟਿਕ ਨਸ਼ੇ ਸਾਰੇ ਬੰਦ ਕਰੋ। ਅਸੀਂ ਕਦੇ ਵੀ ਗੱਲ ਨਹੀਂ ਕਰਦੇ ਉਹਨਾਂ ਲੋਕਾਂ ਨਾਲ ਵੀ, ਜੋ ਹੁੰਦੀ ਆ ਹੋਈ ਜਾਵੇ, ਕੋਈ ਟੈਨਸ਼ਨ ਨਹੀਂ। ਸ਼ ਤੁਹਾਨੂੰ ਸ਼ਰਾਬ ਪੀਣ ਵਾਲਿਆਂ ਨੂੰ ਸ਼ਰਾਬ ਚਾਹੀਦੀ ਆ, ਉਹਦੇ ਠੇਕੇ ਹੈਗੇ ਆ, ਉਹ ਤਾਂ ਤੁਹਾਨੂੰ ਦਿਸਦਾ ਨਹੀਂ ਵੀ ਉਹ ਨਸ਼ੇ ਆ। ਗੋਲੀਆਂ ਮੈਡੀਕਲ ਤੋਂ ਮਿਲ ਜਾਂਦੀਆਂ, ਉਹ ਨਹੀਂ ਤੁਹਾਨੂੰ ਦੀਂਹਦਾ ਨਸ਼ੇ ਹੈ। ਚਿੱਟਾ, ਹੈਰੋਇਨ, ਸਮੈਕ ਵਰਤਣ ਵਾਲੇ ਵਰਤੀ ਜਾਂਦੇ ਹੈ, ਸਰਕਾਰ ਵਿਕਵਾ ਰਹੀ ਹੈ, ਉਹ ਨਹੀਂ ਤੁਹਾਨੂੰ ਦੀਂਹਦਾ ਵੀ ਉਹ ਨਸ਼ਾ ਹੈ। ਅਤੇ ਤੁਹਾਨੂੰ ਪੋਸਤ 'ਤੇ ਅਫੀਮ, ਜਿਹੜੀ ਕਿ ਪੰਜਾਬੀਆਂ ਦੀ ਖਾਸ ਖਾਣਾ, ਕਿਉਂਕਿ ਸਾਡੇ ਪਿਛੋਕੜ ਦੇ ਵਿੱਚ ਬਜ਼ੁਰਗ ਵਰਤਦੇ ਸੀ, ਅਤੇ ਮੈਂ ਅੱਜ ਦੇ ਜ਼ਮਾਨੇ ਵਿੱਚ ਵੀ ਕਹਿ ਦਿਆਂ ਕਿ ਇਹ ਦਵਾਈਆਂ ਦੀ ਵਰਤੋਂ ਦੇ ਵਿੱਚ ਆ ਰਹੀ ਹੈ, ਇਹਦਾ ਨੁਕਸਾਨ ਨਹੀਂ ਹੈ, ਅਤੇ ਇਹਨੂੰ ਤੁਸੀਂ ਕਹਿੰਦੇ ਹੋ ਨਸ਼ਾ ਹੈ। ਚਲੋ ਠੀਕ ਹੈ, ਚਲੋ ਘਰਾਂ ਨੂੰ ਆਪੋ ਆਪਣੇ, ਮਾਲਕ ਭਲੀ ਕਰੇ। ਤੁਹਾਨੂੰ ਮਾੜਾ ਨਹੀਂ ਬੋਲਣਾ, ਤੁਹਾਡਾ ਇਹੀ ਹਸ਼ਰ ਅੱਗੇ ਹੋਰ ਵੀ ਹੋਊਗਾ ਆਉਣ ਵਾਲੀਆਂ ਵੋਟਾਂ 'ਚ। ਜੇ ਭਗਵੰਤ ਮਾਨ ਤਾਂ।